ਜਾ ਰਿਹਾ, ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਨਵਾਂ ਸਾਲ ਵੀ ਹੈਗਾ ਸਰ।
ਹਾਂਜੀ, ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਦਰ ਸਰਫਰਾਜ਼ ਆਲਮ ਜੀ ਵੱਲੋਂ ਹੁਕਮ ਦੇ ਅਨੁਸਾਰ ਅਸੀਂ ਜਿਹੜੇ ਮਾੜੇ ਅਨਸਰਾਂ ਦੇ ਉੱਤੇ ਘਰਾਂ ਦੇ ਉੱਤੇ ਸਰਚ ਕਰ ਰਹੇ ਹਾਂ, ਜਿਹੜੇ ਡਰੱਗਸ ਵਗੈਰਾ ਦਾ ਕੰਮ ਕਰਦੇ ਆ, ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਤੇ ਪੂਰੀ ਅਸੀਂ ਸਖਤੀ ਕਰ ਰਹੇ ਹਾਂ। ਰੇਡਸ ਵਗੈਰਾ ਹੋ ਰਹੇ ਸਾਰੇ ਇਹਨਾਂ ਦੇ ਘਰਾਂ 'ਚ। ਦੂਸਰਾ ਸਾਡਾ ਇੱਕ ਹੈਗਾ ਹੈ, ਅੱਜ ਨਵਾਂ ਸਾਲ ਦੀ ਆਮਦ ਤੇ ਕੋਈ ਮਾੜੀ ਚੰਗੀ ਘਟਨਾ ਨੂੰ ਰੋਕਣ ਲਈ ਅਸੀਂ ਜਿਹੜੇ ਆ ਇਹ ਨਾਕਾ ਲਗਾ ਕੇ ਬਕਾਇਦਾ ਚੈਕਿੰਗ ਸਾਡੀ ਹੋ ਰਹੀ ਆ। ਇਹਦੇ ਸੰਬੰਧ 'ਚ ਅਸੀਂ ਕਾਫੀ ਗੱਡੀਆਂ ਨੂੰ ਅਸੀਂ ਚਲਾਨ ਕੀਤਾ ਹੈ। ਕਾਫੀ ਮੋਟਰਸਾਈਕਲ, ਟੂ ਵੀਲਰ ਜਿਹੜੇ ਕੋਈ ਤਿੰਨ ਤਿੰਨ ਜਾ ਰਹੇ ਸੀ ਨੌਜਵਾਨ ਜਾਂ ਵਿਦਆਊਟ ਹੈਲਮਟ ਜਾਂ ਕੋਈ ਜਿਹੜੇ ਟ੍ਰੈਫਿਕ ਨੂੰ ਮ, ਜਿਹੜੀ ਵਾਇਲੇਟ ਕਰ ਰਹੇ ਸੀ, ਉਹਨਾਂ ਦੇ ਅਸੀਂ ਕਾਫੀ ਗੱਡੀਆਂ ਦੇ ਤੇ ਮੋਟਰਸਾਈਕਲਾਂ ਦੇ ਚਲਾਨ ਕੀਤੇ ਆ। ਇਹਦੇ ਸੰਬੰਧ ਚ ਵਿੱਚ ਤਾਂ ਕਿ ਜਿਹੜਾ ਨਵਾਂ ਸਾਲ ਦਾ ਜਿਹੜਾ ਸਾਡਾ ਜਸ਼ਨ ਮਨਾਉਣਾ ਲੋਕਾਂ ਨੇ ਜਾਂ ਇੰਜੋਏ ਕਰਨਾ ਹੈ, ਉਹ ਜਿਹੜਾ ਸੁੱਖੀ ਸੰਦੀ ਸਾਰਾ ਸਿਸਟਮ ਠੀਕ ਹੋ ਜਾਵੇ।
ਸਰ, ਗੱਡੀਆਂ ਵਿੱਚੋਂ ਇੱਕ ਤੇਜ਼ਧਾਰ ਹਥਿਆਰ ਵੀ ਮਿਲੇ ਹੈਗੇ ਆ, ਕਾਲੇ ਸੀਸੇ ਵੀ ਕੀਤੇ ਸੀ, ਉਹ ਤੁਹਾਡੇ ਵੱਲੋਂ ਵੀ ਡੈਮੇਜ ਕੀਤਾ ਗਿਆ?
ਹਾਂਜੀ। ਹਾਂ, ਬਿਲਕੁਲ ਜੀ, ਉਹ ਅਸੀਂ ਕਾਲੇ ਸ਼ੀਸ਼ੇ ਜਿਹੜੇ ਹੰਡਰਡ ਪਰਸੈਂਟ ਇਹਦੀ ਵਿਜ਼ੀਬਿਲਟੀ ਹੋਣੀ ਚਾਹੀਦੀ ਹੈ। ਉਹ ਜਿਵੇਂ ਤੁਸੀਂ ਦੇਖਿਆ ਹੈ, ਤੁਸੀਂ ਨਾਲ ਹੀ ਸੀ ਸਾਡੇ, ਤੇ ਇਹ ਜਿਹੜਾ ਬਿਲਕੁਲ ਨਹੀਂ ਅਲਾਊਡ ਹੈਗਾ ਇਹ ਲਾਣੇ। ਚਲੋ ਉਹਨੇ ਬਾਹਰੋਂ ਆਇਆ ਸੀ, ਉਹਨੂੰ ਪਤਾ ਨਹੀਂ ਸੀਗਾ ਤੇ ਅਸੀਂ ਉਹਦਾ ਚਲਾਨ ਨਹੀਂ ਕਰਿਆ ਤੇ ਉਹਦੇ ਅਸੀਂ ਸ਼ੀਸ਼ੇ ਉਹਦੇ ਲਵਾ ਲਏ ਆ ਉਹਦੇ ਸਾਰੇ।
ਸਾਰੇ ਸਾਰੇ ਤਹਿਤ ਘਰਾਂ ਦੀ ਤਲਾਸ਼ੀ ਲੈ ਰਹੇ ਹੋ, ਸ਼ੱਕੀ ਘਰ?
ਸਰ ਮੈਂ
ਹਾਂਜੀ ਹਾਂਜੀ, ਉਹ ਸ਼ੱਕੀ ਘਰ ਆ।
ਜਾ ਰਿਹਾ, ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਨਵਾਂ ਸਾਲ ਵੀ ਹੈਗਾ ਸਰ।
ਹਾਂਜੀ, ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਦਰ ਸਰਫਰਾਜ਼ ਆਲਮ ਜੀ ਵੱਲੋਂ ਹੁਕਮ ਦੇ ਅਨੁਸਾਰ ਅਸੀਂ ਜਿਹੜੇ ਮਾੜੇ ਅਨਸਰਾਂ ਦੇ ਉੱਤੇ ਘਰਾਂ ਦੇ ਉੱਤੇ ਸਰਚ ਕਰ ਰਹੇ ਹਾਂ, ਜਿਹੜੇ ਡਰੱਗਸ ਵਗੈਰਾ ਦਾ ਕੰਮ ਕਰਦੇ ਆ, ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਤੇ ਪੂਰੀ ਅਸੀਂ ਸਖਤੀ ਕਰ ਰਹੇ ਹਾਂ। ਰੇਡਸ ਵਗੈਰਾ ਹੋ ਰਹੇ ਸਾਰੇ ਇਹਨਾਂ ਦੇ ਘਰਾਂ 'ਚ। ਦੂਸਰਾ ਸਾਡਾ ਇੱਕ ਹੈਗਾ ਹੈ, ਅੱਜ ਨਵਾਂ ਸਾਲ ਦੀ ਆਮਦ ਤੇ ਕੋਈ ਮਾੜੀ ਚੰਗੀ ਘਟਨਾ ਨੂੰ ਰੋਕਣ ਲਈ ਅਸੀਂ ਜਿਹੜੇ ਆ ਇਹ ਨਾਕਾ ਲਗਾ ਕੇ ਬਕਾਇਦਾ ਚੈਕਿੰਗ ਸਾਡੀ ਹੋ ਰਹੀ ਆ। ਇਹਦੇ ਸੰਬੰਧ 'ਚ ਅਸੀਂ ਕਾਫੀ ਗੱਡੀਆਂ ਨੂੰ ਅਸੀਂ ਚਲਾਨ ਕੀਤਾ ਹੈ। ਕਾਫੀ ਮੋਟਰਸਾਈਕਲ, ਟੂ ਵੀਲਰ ਜਿਹੜੇ ਕੋਈ ਤਿੰਨ ਤਿੰਨ ਜਾ ਰਹੇ ਸੀ ਨੌਜਵਾਨ ਜਾਂ ਵਿਦਆਊਟ ਹੈਲਮਟ ਜਾਂ ਕੋਈ ਜਿਹੜੇ ਟ੍ਰੈਫਿਕ ਨੂੰ ਮ, ਜਿਹੜੀ ਵਾਇਲੇਟ ਕਰ ਰਹੇ ਸੀ, ਉਹਨਾਂ ਦੇ ਅਸੀਂ ਕਾਫੀ ਗੱਡੀਆਂ ਦੇ ਤੇ ਮੋਟਰਸਾਈਕਲਾਂ ਦੇ ਚਲਾਨ ਕੀਤੇ ਆ। ਇਹਦੇ ਸੰਬੰਧ ਚ ਵਿੱਚ ਤਾਂ ਕਿ ਜਿਹੜਾ ਨਵਾਂ ਸਾਲ ਦਾ ਜਿਹੜਾ ਸਾਡਾ ਜਸ਼ਨ ਮਨਾਉਣਾ ਲੋਕਾਂ ਨੇ ਜਾਂ ਇੰਜੋਏ ਕਰਨਾ ਹੈ, ਉਹ ਜਿਹੜਾ ਸੁੱਖੀ ਸੰਦੀ ਸਾਰਾ ਸਿਸਟਮ ਠੀਕ ਹੋ ਜਾਵੇ।
ਸਰ, ਗੱਡੀਆਂ ਵਿੱਚੋਂ ਇੱਕ ਤੇਜ਼ਧਾਰ ਹਥਿਆਰ ਵੀ ਮਿਲੇ ਹੈਗੇ ਆ, ਕਾਲੇ ਸੀਸੇ ਵੀ ਕੀਤੇ ਸੀ, ਉਹ ਤੁਹਾਡੇ ਵੱਲੋਂ ਵੀ ਡੈਮੇਜ ਕੀਤਾ ਗਿਆ?
ਹਾਂਜੀ। ਹਾਂ, ਬਿਲਕੁਲ ਜੀ, ਉਹ ਅਸੀਂ ਕਾਲੇ ਸ਼ੀਸ਼ੇ ਜਿਹੜੇ ਹੰਡਰਡ ਪਰਸੈਂਟ ਇਹਦੀ ਵਿਜ਼ੀਬਿਲਟੀ ਹੋਣੀ ਚਾਹੀਦੀ ਹੈ। ਉਹ ਜਿਵੇਂ ਤੁਸੀਂ ਦੇਖਿਆ ਹੈ, ਤੁਸੀਂ ਨਾਲ ਹੀ ਸੀ ਸਾਡੇ, ਤੇ ਇਹ ਜਿਹੜਾ ਬਿਲਕੁਲ ਨਹੀਂ ਅਲਾਊਡ ਹੈਗਾ ਇਹ ਲਾਣੇ। ਚਲੋ ਉਹਨੇ ਬਾਹਰੋਂ ਆਇਆ ਸੀ, ਉਹਨੂੰ ਪਤਾ ਨਹੀਂ ਸੀਗਾ ਤੇ ਅਸੀਂ ਉਹਦਾ ਚਲਾਨ ਨਹੀਂ ਕਰਿਆ ਤੇ ਉਹਦੇ ਅਸੀਂ ਸ਼ੀਸ਼ੇ ਉਹਦੇ ਲਵਾ ਲਏ ਆ ਉਹਦੇ ਸਾਰੇ।
ਸਾਰੇ ਸਾਰੇ ਤਹਿਤ ਘਰਾਂ ਦੀ ਤਲਾਸ਼ੀ ਲੈ ਰਹੇ ਹੋ, ਸ਼ੱਕੀ ਘਰ?
ਸਰ ਮੈਂ।
ਹਾਂਜੀ ਹਾਂਜੀ, ਉਹ ਸ਼ੱਕੀ ਘਰ ਆ।